ਰਿਸ਼ਤੇਦਾਰ ਦੇ ਭੋਗ ਦੇ ਉੱਤੇ ਜਾਂਦਿਆਂ ਮੋਟਰਸਾਈਕਲ ਸਵਾਰ ਪਤੀ ਪਤਨੀ ਨੂੰ ਇੱਕ ਕਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ। ਹਾਦਸਾ ਸਮਰਾਲਾ ਬਾਈਪਾਸ ਦੇ ਨਜ਼ਦੀਕ ਵਾਪਰਿਆ, ਜਿੱਥੇ ਹਾਦਸੇ ਦੇ ਵਿੱਚ ਪਤਨੀ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ, ਉੱਥੇ ਹੀ ਉਸ ਦਾ ਪਤੀ ਗੰਭੀਰ ਤੌਰ ਦੇ ਉੱਤੇ ਜ਼ਖਮੀ ਹੋ ਗਿਆ। ਜ਼ਖਮੀ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਲੇਕਿਨ ਡਾਕਟਰਾਂ ਦੇ ਵੱਲੋਂ ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਮ੍ਰਿਤਕ ਦੀ ਪਹਿਚਾਣ ਪਵਿੱਤਰ ਕੌਰ ਅਤੇ ਉਸ ਦੇ ਜ਼ਖਮੀ ਪਤੀ ਦੀ ਪਹਿਚਾਣ ਗੁਰਪ੍ਰੀਤ ਸਿੰਘ ਦੇ ਤੌਰ ਦੇ ਉੱਤੇ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਪਤੀ ਪਤਨੀ ਪਿੰਡ ਮਾਨਕੀ ਵਿਖੇ ਕਿਸੇ ਰਿਸ਼ਤੇਦਾਰ ਦੇ ਭੋਗ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਸਨ।
ਮਤਲਬ ਮਤਲਬ ਛੰਦਣਾ ਪਿੰਡ ਤੋਂ ਉਹਨਾਂ ਗੁਰਪ੍ਰੀਤ ਸਿੰਘ ਆਪਣੀ ਮਿਸਿਜ਼ ਦੇ ਨਾਲ ਪਿੰਡ ਮਾਨਕੀ ਨੂੰ ਜਾ ਰਹੇ ਸੀ ਤੇ ਉਹਨਾਂ ਦਾ ਸੈਂਟੀਨਲ ਸਕੂਲ ਦੇ ਮੋੜ ਦੇ ਉੱਪਰ ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉਹਨਾਂ ਦੀ ਪਤਨੀ ਡੈਥ ਹੋ ਗਈ। ਮਤਲਬ ਇਹਦੇ ਬਾਰੇ ਹਜੇ ਤਾਂ ਉੱਦਾਂ ਇੱਥੋਂ ਆਪਾਂ ਰੈਫਰ ਕਰਿਆ ਬੱਤੀ ਸੈਕਟਰ ਦੇ ਵਿੱਚ ਤੇ ਉੱਥੇ ਲੈ ਕੇ ਗਏ ਨੇ ਉਹਨਾਂ ਦੇ ਪੀਜਾ ਜੀ।
ਤੇ ਉਹਨਾਂ ਦੇ ਜਿਹੜੇ ਵਾਈਫ ਨੇ?
ਉਹਨਾਂ ਕੋਲ ਹਸਪਤਾਲ।
ਸਾਡੇ ਕੋਲ ਇੱਕ ਐਕਸੀਡੈਂਟ ਆਇਆ ਸੀਗਾ ਜੀ, ਸੈਂਟੀਨਲ ਸਕੂਲ ਦੇ ਕੋਲ ਹੋਇਆ ਸਮਰਾਲੇ ਵਿੱਚ। ਦੋ ਪੇਸ਼ੈਂਟ ਆਏ ਸੀ, ਓਲਡ ਏਜ ਕਪਲ ਸੀਗਾ। ਇੱਕ ਪੇਸ਼ੈਂਟ ਨਾਮ ਗੁਰਪ੍ਰੀਤ ਸਿੰਘ ਹੈ, ਅਠਵੰਜਾ ਸਾਲ ਉਮਰ ਹੈ, ਤੇ ਇੱਕ ਸੁਰਿੰਦਰ ਕੌਰ ਹੈ, ਉਹਨਾਂ ਦੀ ਵਾਈਫ, ਪਚਵੰਜਾ ਇਅਰ। ਇੱਕ ਪੇਸ਼ੈਂਟ ਦਾ ਥੋੜਾ ਸਿੱਕ ਲੱਗ ਰਿਹਾ ਸੀ, ਉਹਨਾਂ ਨੂੰ ਅਸੀਂ ਰੈਫਰ ਕੀਤਾ ਆ। ਇੱਕ ਫੀਮੇਲ ਪੇਸ਼ੈਂਟ ਸੀ, ਉਹ ਬ੍ਰੌਟ ਡੈਡ ਸੀ।
ਉਹ ਮਾਮਲਾ ਇਹ ਹੈ ਜੀ, ਭਾਖੜੇ ਵਾਲੇ ਕੱਟ ਤੋਂ ਮੋਟਰਸਾਈਕਲ ਕ੍ਰੋਸਿੰਗ ਕਰ ਰਿਹਾ ਸੀਗਾ ਤੇ ਪਿੱਛੋਂ ਗੱਡੀ ਆ ਰਹੀ ਸੀਗੀ ਤੇ ਉਹਦੇ ਨਾਲ ਉਹਦਾ ਐਕਸੀਡੈਂਟ ਹੋ ਗਿਆ ਜੀ।
ਕੌਣ ਕੌਣ ਸੀਗੇ?
ਇਹ ਦੋਨੇ ਬਜ਼ੁਰਗ ਸੀਗੇ ਜੀ, ਇੱਕ ਲੇਡੀ ਸੀ, ਇੱਕ ਜੈਂਟ ਸੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ ਉਹ?
ਤੇ ਆਪਣੇ ਲੁਧਿਆਣੇ ਸਾਈਡ ਤੋਂ ਮਾਨਕੀ ਜਾ ਰਹੇ ਸੀ ਕਿਸੇ ਭੋਗ ਤੇ, ਤੇ ਰਸਤੇ 'ਚ ਇਹਨਾਂ ਦਾ ਹਾਦਸਾ ਲੱਗ ਗਿਆ।
ਅਹ ਕਿਸ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਉਹਨਾਂ ਦਾ, ਜਾਂ ਇਹ ਇਹ ਕਿਸ ਚੀਜ਼ ਤੇ ਸੀਗੇ?
ਇਹ ਜਿਹੜੇ ਬਜ਼ੁਰਗ ਜੋੜਾ, ਇਹ ਬਜ਼ੁਰਗ ਸੀਗੇ ਜੀ, ਇਹ ਸੀਗੇ ਆਪਣੇ ਮੋਟਰਸਾਈਕਲ ਤੇ ਜੀ, ਤੇ ਇੱਕ ਸ਼ਬਦਕਾਰ ਸੀਗੀ ਜੀ ਜੋ ਕਿ ਥਾਣੇ ਦੇ ਹਵਾਲੇ ਕਰਤੀ ਜੀ ਡਰਾਈਵਰ ਸਮੇਤ, ਬਾਕੀ ਥਾਣੇ ਵਾਲੇ ਕਾਰਵਾਈ ਕਰਨਗੇ।
ਇਹਨਾਂ ਦੇ ਕਿੰਨੀਆਂ ਕੁ ਸੱਟਾਂ ਨੇ?
ਸੱਟ ਤਾਂ ਜੀ ਇਹ ਆਪਣੇ ਹਸਪਤਾਲ ਭੇਜਦੇ ਸੀਗੇ ਜੀ ਐਂਬੂਲੈਂਸ ਮੰਗਾ ਕੇ, ਤੇ ਉਦੋਂ ਗੰਭੀਰ ਜ਼ਖਮੀ ਸੀਗੇ ਜੀ।
ਅਹ ਜਿਹੜੇ ਬਜ਼ੁਰਗ ਬੀਬੀ ਨੇ ਉਹ ਕਿੱਦਾਂ ਨੇ?
ਬਜ਼ੁਰਗ ਬੀਬੀ ਦੀ ਤਾਂ ਸੀਰੀਅਸ ਜ਼ਿਆਦਾ ਸੀਗੀ ਜੀ, ਤੇ ਉਹਦਾ ਵੀ ਮੇਰਾ ਖਿਆਲ ਵੀ ਸ਼ਾਇਦ ਮੁ- ਮੁਸ਼ਕਲ ਆਈ ਉਹਨਾਂ ਦਾ ਜੀ।
ਤੇ ਜਿਹੜਾ ਬਜ਼ੁਰਗ ਬਾਈ ਸੀਗੇ ਉਹਨਾਂ ਦਾ?
ਉਹ- ਉਹਨਾਂ ਦੇ ਵੀ ਸੱਟਾਂ ਹੈਗੀਆਂ ਨੇ, ਪਰ ਮੂੰਹ ਮੂੰਹ ਤੇ ਜ਼ਿਆਦਾ ਨੇ ਜੀ। ਉਹ ਉਹ ਵੀ ਹਸਪਤਾਲ ਦਾਖਲ ਕਰਾ ਦਿੱਤੇ ਸਮਰਾਲੇ।
ਪੀੜਤ ਪਰਿਵਾਰ ਦੇ ਕਰੀਬੀ ਰਣਧੀਰ ਸਿੰਘ ਧੀਰਾ ਨੇ ਦੱਸਿਆ ਕਿ ਇੱਕ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਉਹਨਾਂ ਦੇ ਰਿਸ਼ਤੇਦਾਰ ਬਜ਼ੁਰਗ ਪਤੀ ਪਤਨੀ ਪਿੰਡ ਛੰਦਣਾ ਤੋਂ ਪਿੰਡ ਮਾਨਕੀ ਕਿਸੇ ਰਿਸ਼ਤੇਦਾਰ ਦੇ ਘਰ ਭੋਗ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਸਨ। ਜਦੋਂ ਉਹਨਾਂ ਦਾ ਮੋਟਰਸਾਈਕਲ ਸਮਰਾਲਾ ਬਾਈਪਾਸ ਤੇ ਸੈਂਟੀਨਲ ਸਕੂਲ ਦੇ ਨਜ਼ਦੀਕ ਪਹੁੰਚਿਆ ਤਾਂ ਪਿੱਛੋਂ ਆ ਰਹੀ ਸਵਿਫਟ ਗੱਡੀ ਦੀ ਚਪੇਟ ਵਿੱਚ ਆ ਗਿਆ। ਇਸੇ ਦੌਰਾਨ ਮੋਟਰਸਾਈਕਲ ਤੇ ਸਵਾਰ ਬਜ਼ੁਰਗ ਪਤੀ ਪਤਨੀ ਵਿੱਚੋਂ ਪਤਨੀ ਪਵਿੱਤਰ ਕੌਰ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ ਅਤੇ ਉਸ ਦੇ ਜ਼ਖਮੀ ਪਤੀ ਨੂੰ ਸਮਰਾਲਾ ਸਿਵਲ ਹਸਪਤਾਲ ਲਿਜਾਇਆ ਗਿਆ, ਲੇਕਿਨ ਡਾਕਟਰਾਂ ਨੇ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ। ਉੱਥੇ ਹੀ ਇਸ ਪੂਰੇ ਮਾਮਲੇ ਦੇ ਵਿੱਚ ਸਮਰਾਲਾ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।